ਨਵੇਂ ਸਾਲ ਦੀ ਸੈਲੀਬ੍ਰੇਸ਼ਨ ਨੂੰ ਲੈ ਕੇ ਪੂਰੀ ਤਰ੍ਹਾਂ ਤਿਆਰੀ ਹੈ। 2000 ਤੋਂ ਉੱਪਰ ਡਿਪਲੋਇਮੈਂਟ ਕੀਤੀ ਗਈ ਹੈ, 50 ਤੋਂ ਉੱਪਰ ਨਾਕੇ ਤਿਆਰ ਕੀਤੇ ਗਏ ਨੇ। ਪੂਰਾ ਚੰਡੀਗੜ੍ਹ ਸ਼ਹਿਰ ਪੂਰੇ ਤਰੀਕੇ ਨਾਲ ਕਵਰਡ ਹੋਏਗਾ ਚਾਰੋਂ ਪਾਸਿਓਂ। ਡਰੰਕਨ ਡਰਾਈਵਿੰਗ ਤੇ ਸਪੈਸ਼ਲ ਫੋਕਸ ਰਹੇਗਾ ਤੇ ਕਲੱਬਸ, ਬਾਰ, ਰੈਸਟੋਰੈਂਟ ਸਾਰੇ ਵੀ ਜਿੰਦੇ ਵਿੱਚ ਵੀ ਇੰਡੋਰ ਸੈਲੀਬ੍ਰੇਸ਼ਨਸ ਹੋ ਰਹੀਆਂ, ਉਹਦੇ ਬਾਹਰ ਵੀ ਸਾਡੀ ਸਪੈਸ਼ਲ ਡਿਪਲੋਇਮੈਂਟ ਰਹੇਗੀ, ਸਪੈਸ਼ਲ ਤੈਨਾਤੀ ਰਹੇਗੀ।
babushahi ਦੇਖ ਰਹੇ ਹੋ ਤੁਸੀਂ, ਨਵੇਂ ਸਾਲ ਦਾ ਆਗਾਜ਼ ਹੋਣ ਵਾਲਾ ਹੈ ਤੇ ਅੱਜ 31 ਦੀ ਜਿਹੜੀ ਨਾਈਟ ਹੁੰਦੀ ਹੈ, ਚੰਡੀਗੜ੍ਹ ਦੇ ਵਿੱਚ ਬੜੇ ਧੂਮਧਾਮ ਨਾਲ ਸੈਲੀਬ੍ਰੇਟ ਕੀਤਾ ਜਾਂਦਾ ਨਵਾਂ ਸਾਲ। ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਕਿਸ ਤਰ੍ਹਾਂ ਦੀ ਸਖਤਾਈ ਰਹੂਗੀ Chandigarh Police ਵੱਲੋਂ, ਚੰਡੀਗੜ੍ਹ ਦੇ SSP Kanwardeep Kaur ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਮੈਮ, ਲੋਕ ਐਕਸਾਈਟਿਡ ਬਹੁਤ ਨੇ, ਪਰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ, ਕਿਉਂਕਿ ਸੈਲੀਬ੍ਰੇਸ਼ਨ ਕਈ ਵਾਰ ਲਿਮਿਟਸ ਐਕਸੀਡ ਕਰ ਜਾਂਦਾ, ਸੋ ਕਿਵੇਂ ਦੀਆਂ ਤਿਆਰੀਆਂ ਤੁਹਾਡੀਆਂ ਨੇ?
ਦੇਖੋ, ਸਾਡੀ ਨਵੇਂ ਸਾਲ ਦੀ ਸੈਲੀਬ੍ਰੇਸ਼ਨ ਨੂੰ ਲੈ ਕੇ ਪੂਰੀ ਤਰ੍ਹਾਂ ਤਿਆਰੀ ਹੈ। 2000 ਤੋਂ ਉੱਪਰ ਡਿਪਲੋਇਮੈਂਟ ਕੀਤੀ ਗਈ ਹੈ, 50 ਤੋਂ ਉੱਪਰ ਨਾਕੇ ਤਿਆਰ ਕੀਤੇ ਗਏ ਨੇ। ਪੂਰਾ ਚੰਡੀਗੜ੍ਹ ਸ਼ਹਿਰ ਪੂਰੇ ਤਰੀਕੇ ਨਾਲ ਕਵਰਡ ਹੋਏਗਾ ਚਾਰੋਂ ਪਾਸਿਓਂ। ਉਹ ਇਸ ਕਰਕੇ ਹੈ ਕਿ ਜਿਹੜੇ ਪੀਸਫੁਲ ਸੈਲੀਬ੍ਰੇਸ਼ਨ ਕਰਨਾ ਚਾਹੁੰਦੇ ਉਹਨਾਂ ਨੂੰ ਫੈਸਿਲਿਟੇਟ ਕੀਤਾ ਜਾ ਸਕੇ, ਲੋਕਾਂ ਦੀ ਸੁਵਿਧਾ ਲਈ ਸਾਰੀ ਡਿਪਲੋਇਮੈਂਟ ਕੀਤੀ ਗਈ ਹੈ। ਡਰੰਕਨ ਡਰਾਈਵਿੰਗ ਤੇ ਸਪੈਸ਼ਲ ਫੋਕਸ ਰਹੇਗਾ ਤੇ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਕੋਈ ਇਲੀਗਲ ਕੰਮ ਨਹੀਂ ਕਰਨ ਦਿੱਤਾ ਜਾਏਗਾ।
ਮੈਮ, ਜਿਹੜੇ ਏਰੀਆਜ਼ ਨੇ ਜਿੱਥੇ ਕਲੱਬਸ ਵਗੈਰਾ ਬਹੁਤ ਨੇ, ਜ਼ਿਆਦਾਤਰ ਉੱਥੇ ਰਸ਼ ਰਹਿੰਦਾ, ਸੋ ਉੱਥੇ ਕੀ ਖਾਸ ਹੈ? ਤੇ ਪਿਛਲੇ ਹਰ ਸਾਲ ਤੁਹਾਡੇ ਵੱਲੋਂ ਤਿਆਰੀਆਂ ਹੁੰਦੀਆਂ, ਪਰ ਇਸ ਵਾਰ ਕੀ ਡਿਫਰੈਂਟ ਹੋਊਗਾ?
ਦੇਖੋ, ਆਪਾਂ ਹਰ ਸਾਲ ਦੀ ਤਰ੍ਹਾਂ ਹੀ ਇਸ ਸਾਲ ਵੀ ਤਿਆਰੀ ਕਰ ਰਹੇ ਹਾਂ। ਹਰ ਸਾਲ ਇਹ ਕੋਸ਼ਿਸ਼ ਹੁੰਦੀ ਹੈ ਕਿ ਹੋਰ ਸਖਤੀ ਨਾਲ ਅਸੀਂ ਤਿਆਰੀ ਕਰੀਏ ਤਾਂ ਕਿ ਲੋਕਾਂ ਨੂੰ ਪੀਸਫੁਲ ਸੈਲੀਬ੍ਰੇਸ਼ਨ ਕਰਨ 'ਚ ਮਦਦ ਮਿਲੇ। ਤੇ ਕਲੱਬਸ, ਬਾਰ, ਰੈਸਟੋਰੈਂਟ ਸਾਰੇ ਵੀ ਜਿੰਦੇ ਵਿੱਚ ਵੀ ਇੰਡੋਰ ਸੈਲੀਬ੍ਰੇਸ਼ਨਸ ਹੋ ਰਹੀਆਂ, ਉਹਦੇ ਬਾਹਰ ਵੀ ਸਾਡੀ ਸਪੈਸ਼ਲ ਡਿਪਲੋਇਮੈਂਟ ਰਹੇਗੀ, ਸਪੈਸ਼ਲ ਤੈਨਾਤੀ ਰਹੇਗੀ। ਸੀਨੀਅਰ ਆਫੀਸਰ ਸਾਰੇ ਫੀਲਡ 'ਚ ਰਹਿਣਗੇ ਤੇ ਸਾਰੀ ਡਿਊਟੀ ਨੂੰ ਸੁਪਰਵਾਈਜ਼ ਕਰਨਗੇ।
ਮੈਮ, ਕਿਉਂਕਿ ਸੈਲੀਬ੍ਰੇਸ਼ਨ ਕਰਕੇ ਡਰੱਗਸ ਦਾ ਯੂਜ਼ ਹੁੰਦਾ, ਅਲਕੋਹਲ ਦਾ ਵੀ ਯੂਜ਼ ਹੁੰਦਾ, ਸੋ ਉਸ ਚੀਜ਼ਾਂ ਤੇ ਨਕੇਲ ਪਾਉਣ ਲਈ ਕੋਈ ਖਾਸ ਕੋਈ ਚੰਡੀਗੜ੍ਹ ਦੀ ਨਿਗਾਹ ਰਹੂਗੀ Chandigarh Police ਦੀ ਜੀ?
ਨਹੀਂ, ਬਿਲਕੁਲ ਜੀ, ਇਹ ਸਾਰੀ ਡਿਪਲੋਇਮੈਂਟ ਇਸੇ ਕਰਕੇ ਕੋਈ ਵੀ ਇਲੀਗਲ ਕੰਮ ਨਾ ਹੋਏ, ਇੰਡੋਰਸ ਵੀ ਆਊਟਡੋਰਸ ਵੀ, ਉਹਦੇ ਤੇ ਸਾਡੀ ਸਪੈਸ਼ਲ ਨਜ਼ਰ ਰਹੇਗੀ ਤੇ ਅਸੀਂ ਕਾਰਵਾਈ ਕਰਾਂਗੇ।
ਤੇ ਮੈਮ, ਕੀ ਮੇਜਰ ਅਚੀਵਮੈਂਟਸ ਕੀ ਮੰਨਦੇ ਹੋ ਜਿਹੜੀਆਂ ਤੁਸੀਂ ਇਸ ਸਾਲ ਦੀਆਂ Chandigarh Police ਦੀਆਂ, ਜਿਹੜੀਆਂ ਤੁਸੀਂ ਲੱਗਦਾ ਸੀ ਕਿ ਬੜਾ ਇੱਕ ਚੈਲੰਜ ਸੀਗਾ, ਪਰ ਤੁਸੀਂ ਤੁਹਾਡੀ ਟੀਮ ਨੇ ਪੂਰੀ ਨੇ ਉਹ ਕਾਮਯਾਬ ਕੀਤਾ?
ਦੇਖੋ, ਸਭ ਤੋਂ ਵੱਡਾ ਚੈਲੰਜ ਤਾਂ ਸੀ ਨਵੇਂ ਲਾਜ਼ ਦੀ ਇੰਪਲੀਮੈਂਟੇਸ਼ਨ, ਜਿਹਦੇ ਲਈ ਸਾਨੂੰ ਕੇਂਦਰ ਸਰਕਾਰ ਤੋਂ ਵੀ ਬਹੁਤ ਮਦਦ ਮਿਲੀ। ਚੰਡੀਗੜ੍ਹ ਪੂਰੇ ਇੰਡੀਆ 'ਚ ਹੀ ਪਹਿਲਾ ਪ੍ਰਦੇਸ਼ ਬਣਿਆ ਜਿਹਨੇ ਪੂਰਾ 100% ਇੰਪਲੀਮੈਂਟ ਕਰਤਾ ਤੇ ਸਾਡੀ ਟੀਮ ਪੂਰੀ ਹੀ, ਸਾਡੀ ਟੀਮ ਇਹਦੀ ਜਿਹੜੀ ਕ੍ਰੈਡਿਟ ਅਸੀਂ ਪੂਰੀ ਆਪਣੀ ਟੀਮ ਨੂੰ ਦੇਵਾਂਗੇ। ਤੇ ਇਸ ਤੋਂ ਇਲਾਵਾ ਹੋਰ ਵੀ ਜਿੰਨੇ ਵੀ ਮੇਜਰ ਕ੍ਰਾਈਮ ਸੀ, ਸਾਰੇ ਟਰੇਸ ਨੇ। Chandigarh Police ਹਮੇਸ਼ਾ ਤੋਂ ਹੀ ਚੰਗਾ ਕੰਮ ਕਰਦੀ ਆ ਰਹੀ ਹੈ। ਅਸੀਂ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਉਸੇ ਤਤਪਰਤਾ ਨਾਲ ਲੋਕਾਂ ਦੀ ਸੇਵਾ ਕਰਾਂਗੇ ਜਿਸ 'ਚ ਅਸੀਂ ਹੁਣ ਤੱਕ ਕਰਦੇ ਆਏ ਹਾਂ।
ਆਖਰੀ ਸਵਾਲ ਜੀ, ਨਵਾਂ ਸਾਲ ਆ ਰਿਹਾ, ਕੋਈ ਨਵੀਂ ਪਲੈਨਿੰਗ, ਨਵਾਂ ਵਿਜ਼ਨ ਜਿਹੜਾ ਹੋਵੇ ਕਿ ਅਗਲੇ ਸਾਲ Chandigarh Police ਕੀ ਨਵਾਂ ਇੰਪਲੀਮੈਂਟ ਕਰਨ ਲੱਗੀ ਹੈ ਜੀ ਕ੍ਰਾਈਮ ਤੇ ਨੱਥ ਪਾਉਣ?
ਦੇਖੋ, ਪੁਲਿਸ ਦੀ ਪ੍ਰਾਇਮਰੀ ਮੋਟਿਵ ਹਮੇਸ਼ਾ ਇਹੀ ਹੁੰਦਾ ਕਿ ਲਾਅ ਐਂਡ ਆਰਡਰ ਮੇਨਟੇਨ ਰਹੇ, ਕ੍ਰਾਈਮ 'ਚ ਕਮੀ ਆਏ, ਤੇ ਉਹੀ ਸਾਡੀ ਲਗਾਤਾਰ ਕੋਸ਼ਿਸ਼ ਰਹੇਗੀ।
ਕਿੰਨੇ ਨਾਕੇ ਲੱਗੇ ਹੋਣਗੇ ਜੀ ਅੱਜ?
50 ਤੋਂ ਉੱਪਰ ਨਾਕੇ ਲੱਗੇ ਜੀ।
ਸੋ ਗੱਲਬਾਤ ਕਰ ਰਹੇ ਸੀਗੇ ਚੰਡੀਗੜ੍ਹ ਦੇ SSP Kanwardeep Kaur ਦੇ ਨਾਲ ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਅੱਜ ਪੁਲਿਸ ਦੀਆਂ, ਉਸ ਬਾਰੇ ਇਹਨਾਂ ਨੇ ਗੱਲਬਾਤ ਕੀਤੀ ਹੈ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਪ੍ਰੀਤ ਸਿੰਘ ਸਿੱਧੂ, babushahi times.